ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਇਸ ਟਾਈਮ ਪਾਰਾ ਥੋੜ੍ਹਾ ਜਿਹਾ ਹਾਈ ਹੈ, ਕਿਉਂਕਿ ਏਐਸ ਮੈਨੇਜਮੈਂਟ ਐਂਡ ਟਰਸਟ ਦੇ ਜਿਹੜੇ ਇਲੈਕਸ਼ਨ ਨੇ ਉਹ ਇੱਕ ਸਤੰਬਰ ਨੂੰ ਹੋਣ ਜਾ ਰਹੇ ਨੇ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਸਾਡੇ ਸ਼ਹਿਰ ਦੇ ਸੱਤ ਹੈਰੀਟੇਜ ਐਜੂਕੇਸ਼ਨਲ ਇੰਸਟੀਚਿਊਟਸ ਨੇ, ਜਿਨ੍ਹਾਂ ਨੂੰ ਲੈ ਕੇ ਪਹਿਲਾਂ ਦੋ ਪੈਨਲ ਕੰਟੈਸਟ ਕਰਦੇ ਸੀ, ਇਸ ਵਾਰੀ ਤਿੰਨ ਪੈਨਲ ਹੋ ਗਏ ਜੀ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਇਹ ਖੁੰਡ ਚਰਚਾ ਦਾ, ਆਮ ਚਰਚਾਵਾਂ ਦਾ ਕਾਰਨ ਬਣ ਗਿਆ। A V eighteen ਵੱਲੋਂ ਇੱਕ ਡਰਾਈਵ ਚਲਾਈ ਗਈ ਹੈ ਜੀ, ਜਿਹਦੇ ਵਿੱਚ ਅਸੀਂ ਸਾਰੇ ਪੈਨਲਾਂ ਦੇ ਲਗਭਗ ਉਮੀਦਵਾਰਾਂ ਦੇ ਨਾਲ ਤੁਹਾਡੀ ਗੱਲ ਕਰਾਵਾਂਗੇ, ਜਿਹਦੇ ਨਾਲ ਕਿ ਤੁਹਾਨੂੰ VOTING ਕਰਨ 'ਚ ਆਸਾਨੀ ਹੋ ਜਾਵੇ, ਕਿਉਂਕਿ ਇਹ ਜਿਹੜੇ ਸਾਡੀਆਂ ਧਰੋਹਰਾਂ ਨੇ, ਇਹਨਾਂ ਦਾ ਬਚਾਅ ਤੇ ਇਹਨਾਂ ਦੀ ਡਿਵੈਲਪਮੈਂਟ ਸਾਡੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਲੱਗੇ ਹਾਂ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਉਹਨਾਂ ਨੇ ਪਿਛਲੀ ਜਿਹੜੀ ਟੈਨਿਓਰ ਸੀ ਉਹ ਬਿਲਕੁਲ ਪ੍ਰਧਾਨ ਸੀਗੇ, ਪ੍ਰੈਜ਼ੀਡੈਂਟ ਸੀ, ਤੇ ਉਹਨਾਂ ਦੀ ਪ੍ਰੈਜ਼ੀਡੈਂਟਸ਼ਿਪ ਦੇ ਅੰਡਰ ਜਿਹੜੇ ਅਦਾਰੇ ਨੇ ਕੀ ਉਹਨਾਂ ਨੇ ਅਚੀਵ ਕੀਤਾ, ਕੀ ਉਹਨਾਂ ਦੀਆਂ ਅਚੀਵਮੈਂਟਸ ਨੇ, ਕੀ ਡਿਵੈਲਪਮੈਂਟਸ ਨੇ, ਪਹਿਲਾਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਫਿਰ ਜੇਕਰ ਇਸ ਵਾਰੀ ਵੋਟਰਸ ਬਲੈਸਿੰਗ ਉਹਨਾਂ ਦੇ ਪੈਨਲ ਤੇ ਉਹਨਾਂ ਦੇ ਉੱਤੇ ਰੱਖਦੇ ਨੇ ਤਾਂ ਕੀ ਉਹਨਾਂ ਦੇ ਫਿਊਚਰ ਪਲਾਨਸ ਹੋਣਗੇ। ਗੱਲ ਕਰਦੇ ਹਾਂ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦੇ ਐਕਸ ਪ੍ਰੈਜ਼ੀਡੈਂਟ ਸ਼ਮਿੰਦਰ ਮਿੰਟੂ ਜੀ ਨਾਲ, ਜਿਨ੍ਹਾਂ ਦਾ ਇਸ ਵਾਰੀ ਸੀਰੀਅਲ ਨੰਬਰ ਬੱਤੀ ਹੈ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you so much A V eighteen news ਦਾ, ਵਿੱਕੀ ਵਡੇਰਾ ਜੀ, ਹਰਪ੍ਰੀਤ ਆਹਲੂਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਐਂਡ ਅੱਜ ਸ਼੍ਰੀ ਅ, ਕ੍ਰਿਸ਼ਨ ਜੀ ਦੇ ਹੈਪੀ ਜਨਮਅਸ਼ਟਮੀ ਜਨਮਅਸ਼ਟਮੀ ਅੱਜ, ਤਾਂ ਸਾਰੇ ਜਿਹੜੇ ਸਾਡੇ ਸਰੋਤੇ ਨੇ A V eighteen news ਦੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮਅਸ਼ਟਮੀ ਦੀਆਂ।
ਬਿਲਕੁਲ ਸਰ।
ਨਮਸਤੇ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir, ਤੁਹਾਨੂੰ ਵੀ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਰ, ਜਿਵੇਂ ਕਿ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਵਾਂ ਕਿ ਸਾਡੇ ਧਰੋਹਰ ਵਿੱਦਿਅਕ ਅਦਾਰਿਆਂ ਦੇ ਜਿਹੜੇ ਇਲੈਕਸ਼ਨ ਆਉਣ ਜਾ ਰਹੇ ਨੇ ਤੇ ਵੋਟਰਸ ਨੂੰ ਆਪਣੇ ਆਪ ਦੇ ਵਿੱਚ ਬੜਾ ਇੱਕ ਇੰਟਰਸਟ ਵੀ ਹੈ ਜੀ, ਤੇ ਉਹ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਪਿਛਲੀ ਟੈਨਿਓਰ ਦੇ ਵਿੱਚ ਬੜੀ ਟਫ ਟੈਨਿਓਰ ਸੀ, ਕਿਉਂਕਿ ਕੋਵਿਡ ਦਾ ਫੇਜ਼ ਵੀ ਉਹਦੇ ਵਿੱਚ ਸੀਗਾ। ਤਾਂ ਸਰ ਕੀ ਸ਼ਾਰਟ ਐਂਡ ਬਰੀਫ ਪਿਛਲੇ ਤੁਹਾਡੇ ਤਿੰਨ ਸਾਲਾਂ ਦੀਆਂ ਉਪਲਬਧੀਆਂ ਨੇ, ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਵਿਜ਼ਨ ਬਾਰੇ ਵੀ ਗੱਲ ਕਰਾਂਗੇ।
ਵਾਲੀਆ ਸਾਹਿਬ, ਜੇ ਆਪਾਂ ਗੱਲ ਕਰੀਏ ਸਾਡਾ ਜਿਹੜਾ ਪੈਨਲ ਆ, visionary panel of of education for education, ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ ਸਾਨੂੰ ਸਾਡੇ ਸ਼ਹਿਰ ਵਾਸੀਆਂ ਨੇ ਬੜਾ ਅੱਛਾ ਮੈਂਡੇਟ ਦਿੱਤਾ, ਸਾਨੂੰ ਪਾਵਰ ਦਿੱਤੀ, ਤਾਂ ਅਸੀਂ ਜਿਹੜਾ ਕੰਮ ਕੀਤਾ ਉਹ ਮੈਂ ਤੁਹਾਨੂੰ ਦੋ ਮਿੰਟ ਲਵਾਂਗਾ, ਬਰੀਫ ਦੇ ਵਿੱਚ ਦੱਸ ਦਿੰਦਾ, ਕਿਉਂਕਿ ਕੋਵਿਡ ਦਾ ਦੌਰਾਨ ਸੀ ਉਸ ਟਾਈਮ, ਸੈਕਿੰਡ ਵੇਵ ਜਿਹੜੀ ਚੱਲ ਰਹੀ ਸੀ, ਉਸ ਦੇ ਵਿੱਚ ਪੂਰੀ ਦੁਨੀਆ ਹਿੱਲ ਚੁੱਕੀ ਸੀਗੀ। ਸਮਹਾਉ ਇੱਕ ਸੌ ਚੁਹੱਤਰ ਦੇ ਕਰੀਬ ਪੂਰੇ ਪੰਜਾਬ ਦੇ ਆਪਣੇ ਸਾ- ਨਾਲ ਦੇ ਦੋ ਤਿੰਨ ਜਿਹੜੇ ਸੂਬੇ ਨੇ, ਉੱਥੇ ਦੇ ਵਿੱਚ ਵੀ ਕਾਲਜ ਬੰਦ ਹੋ ਚੁੱਕੇ ਸੀਗੇ, ਪ੍ਰਾਈਵੇਟ ਕਾਲਜ। ਬਹੁਤ ਪਰਮਾਤਮਾ ਦੀ ਕਿਰਪਾ ਰਹੀ, ਸਾਡੇ ਤੁਹਾਡੇ ਸਾਰਿਆਂ ਭ- ਭਰਾਵਾਂ ਦਾ ਪਿਆਰ ਰਿਹਾ। ਜਿਹੜਾ A S High School Khanna Trust and Management ਦੇ ਅੰਡਰ ਸਾਡੇ ਸੱਤ ਇੰਸਟੀਚਿਊਟ ਚੱਲਦੇ ਨੇ, ਔਰ ਉਸ ਟਾਈਮ ਦੇ ਵਿੱਚ ਜਦੋਂ ਸੀਗਾ ਕੋਵਿਡ ਚੱਲਦਾ ਸੀਗਾ, ਉਹ ਜਦੋਂ ਅਸੀਂ ਸੰਭਾਲਿਆ ਆ ਕੇ ਤਾਂ ਸੱਤਾਂ ਸੱਤਾਂ ਇੰਸਟੀਚਿਊਟ ਦੇ ਵਿੱਚ ਛੇ ਇੰਸਟੀਚਿਊਟ ਜਿਹੜੇ ਸੀਗੇ ਉਹ ਘਾਟੇ ਚਲੇ ਗਏ ਸੀਗੇ, ਕਿਉਂਕਿ ਬੱਚਿਆਂ ਦੀ ਬੱਚੇ ਨਹੀਂ ਆ ਰਹੇ ਸੀ, ਬੱਚਿਆਂ ਦੀ ਫੀਸਾਂ ਨਹੀਂ ਆ ਰਹੀਆਂ ਸੀਗੀਆਂ। ਸਾਡੇ ਸ਼ਹਿਰ ਵਾਸੀਆਂ ਦਾ ਸਕੂਲ ਆ, ਡੋਨੇਸ਼ਨ ਨਾਲ ਸਕੂਲ ਬਣਿਆ ਹੈ। ਔਰ ਜੇ ਗੱਲ ਕਰੀਏ ਸਾਰੇ ਖੰਨੇ ਦੇ ਵਿੱਚ ਤਾਂ ਇੱਕੋ ਇੱਕ ਇਹੋ ਜਿਹੀ ਚੀਜ਼ ਹੈਗੀ ਹੈ, ਇਹੋ ਜਿਹੀ ਇੱਕ ਸੌ ਵੀਹ ਸਾਲ ਪੁਰਾਣੀ ਜਿਹੜੀ ਸੰਸਥਾ ਹੈਗੀ ਆ ਜਿਹੜੀ ਲਾਈਵ ਅੱਜ ਦੀ ਡੇਟ 'ਚ। ਇਹ ਮੈਂ ਉਸ ਜਿਹੜੇ ਸਾਡੇ ਅਨਸਿਸਟਰ ਸੀਗੇ ਜਿਨ੍ਹਾਂ ਨੇ ਇਹ ਸਕੂਲ ਕਾਲਜ ਉਲੀਕਿਆ ਗਿਆ, ਜਿਹਦਾ ਨਾਮ ਐਂਗਲੋ ਸੰਸਕ੍ਰਿਤ ਕਾਲਜ ਰੱਖਿਆ ਗਿਆ, ਸਕੂਲ ਕਾਲਜ ਰੱਖਿਆ ਗਿਆ, ਤਾਂ ਉਹਨਾਂ ਨੂੰ ਸਲੂਟ ਕਰਦਾ, ਉਹਨਾਂ ਦੀ ਸੋਚ ਨੂੰ ਸਲੂਟ ਕਰਦਾ। ਅਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੀ ਇਸ ਚੀਜ਼ ਨੂੰ ਸੋਚ ਲਿਆ ਵੀ ਟਰਨਿੰਗ ਵਿਜ਼ਨ ਇਨਟੂ ਰਿਐਲਿਟੀ। ਉਹ ਜਿਹੜੇ ਸਾਰੇ ਅਸੀਂ ਸਾਰੀ ਟੀਮ ਨੇ ਇੰਨਾ ਵਧੀਆ ਐਫਰਟਸ ਕੀਤੇ, ਇਮਾਨਦਾਰੀ ਨਾਲ, ਡੈਡੀਕੇਸ਼ਨ ਨਾਲ ਕੰਮ ਕੀਤੇ ਵੀ ਉਹ ਸੱਤ ਇੰਸਟੀਚਿਊਟ ਦੇ ਵਿੱਚੋਂ ਅੱਜ ਦੀ ਡੇਟ 'ਚ ਤਿੰਨ ਸਾਲ ਬਾਅਦ ਦੇ ਵਿੱਚ ਛੇ ਪ੍ਰੋਫਿਟ ਦੇ ਵਿੱਚ ਨੇ, ਇੱਕ ਥੋੜ੍ਹਾ ਮਾਈਨਰ ਜਿਹਾ ਘਾਟੇ ਦੇ ਵਿੱਚ ਆ, ਅਦਰਵਾਈਜ਼ ਬਹੁਤ ਅੱਛਾ ਰਿਹਾ ਕੰਮ। ਜੇ ਮੈਂ ਗੱਲ ਕਰਾਂ ਆਰਿਆ ਸਕੂਲ ਦੀ, ਜਿਹਨੂੰ ਕਹਿੰਦੇ ਸ਼ਹਿਰ ਦੀ ਧਰੋਹਰ ਆ, ਜਿਹੜਾ ਸਾਡਾ ਇੱਕ ਮਾਈਲਸਟੋਨ ਆ, ਜਿਵੇਂ ਕਲੋਕ ਟਾਵਰ ਕਿਹਾ ਜਾਂਦਾ ਇੱਥੇ, ਤਾਂ ਉਹ ਸਕੂ ਉਹ ਸਕੂਲ ਦੇ ਵਿੱਚ ਸਾਡੇ ਸੁਮਿਤ ਲੂਥਰਾ ਜੀ ਸੀਗੇ ਐਡਵੋਕੇਟ, ਉੱਥੇ ਮੈਨੇਜਰ ਸੀਗੇ। ਉਹਨਾਂ ਨੇ ਰਾਮਨਾਥ ਹਾਲ ਅਸੀਂ ਜਿਹੜਾ ਸੀਗਾ ਸਰਦਾਰ ਗੁਰਕੀਰਤ ਸਿੰਘ ਕੋਟਲੀ ਤੋਂ ਲੈ ਕੇ ਅਸੀਂ ਫੰਡ ਲਿੱਤਾ, ਉੱਥੇ ਤਕਰੀਬਨ ਸੱਤ ਲੱਖ ਦਾ ਫੰਡ ਲੈ ਕੇ ਉੱਨੀ ਸੌ ਇਕਹੱਤਰ ਵਿੱਚ ਰਾਮਨਾਥ ਹਾਲ ਜਿਹੜਾ ਬਣਿਆ ਸੀਗਾ, ਅਤੇ ਉਹ ਰਾਮਨਾਥ ਹਾਲ ਨੂੰ ਅਸੀਂ ਦੁਬਾਰਾ ਰੈਨੋਵੇਟ ਕੀਤਾ, ਤਕਰੀਬਨ ਬਾਰਾਂ ਲੱਖ ਦੇ ਕਰੀਬ ਲੱਗਿਆ। ਉੱਥੇ ਬੈਡਮਿੰਟਨ ਕੋਰਟ ਬਣਾਇਆ, ਸਾਰਾ ਰੀਪੇਂਟ ਕੀਤਾ, ਉਹਨੂੰ ਰੀ ਅੱਛੀ ਤਰ੍ਹਾਂ ਕਰਕੇ ਰੀਫਰਬਿਸ਼ ਕਰਕੇ ਉਹ ਦੁਬਾਰਾ ਅਸੀਂ ਤੁਹਾਨੂੰ ਸਾਰੇ ਪਬਲਿਕ ਵਾਸਤੇ ਖੋਲ੍ਹ ਦਿੱਤਾ ਹੈਗਾ। ਔਰ ਜੇ ਗੱਲ ਕਰੀਏ ਜੈਨ ਸੈੱਟ, ਉੱਥੇ ਇਲੈਕਟ੍ਰੀਸਿਟੀ ਦੀ ਪ੍ਰੋਬਲਮ ਸੀਗੀ, ਉੱਨੀ ਸੌ ਇਕਹੱਤਰ ਬਹੱਤਰ ਦੀਆਂ ਤਾਰਾਂ ਪਈਆਂ ਸੀਗੀਆਂ, wire system wiring system change ਕੀਤਾ, ਬਾਹਠ ਕੇ ਵੀ ਏ ਦਾ ਜੈਨ ਸੈੱਟ ਲਾਇਆ ਸੀ। ਉਸ ਜਿਹੜੇ ਸ਼ਹਿਰ ਸ਼ਹਿਰ ਦੇ ਜਾਂ ਸਾਡੇ ਅਲੂਮਨਾਈ ਜਿਹੜੇ ਇੱਥੇ ਸੀਗੇ ਸਟੂਡੈਂਟਸ, ਉਹਨਾਂ ਨੇ ਸਾਨੂੰ ਦਿੱਤਾ ਕਰਕੇ ਪੇਮੈਂਟ ਇਕੱਠੀ ਕੀਤੀ, ਤਾਂ ਮਤਲਬ ਹੋਰ ਵੀ ਬੰਦਿਆਂ ਜਿਹੜੇ ਪ੍ਰੋਮੀਨੈਂਟ ਬੰਦੇ ਨੇ ਸ਼ਹਿਰ ਦੇ, ਉਹਨਾਂ ਨੇ ਸਾਨੂੰ ਫੰਡਸ ਦਿੱਤੇ, ਤਾਂ ਉਹ ਜੈਨ ਸੈੱਟ ਨਵਾਂ ਲੱਗ ਗਿਆ, ਤਾਂ ਕਿ ਵੀਹ ਸਾਲ ਸਾਨੂੰ ਕੋਈ ਇਲੈਕਟ੍ਰੀਸਿਟੀ ਦੀ ਪ੍ਰੋਬਲਮ ਨਾ ਆਵੇ। ਵਾਇਰਿੰਗ ਰੈਨੋਵੇਟ ਕਰਤੀ ਅਤੇ ਉੱਥੇ ਹੋਰ ਜਿਹੜੀਆਂ ਸੀਗੀਆਂ, ਅੱਜ ਦੀ ਡੇਟ 'ਚ ਪ੍ਰਾਊਡ ਮੂਮੈਂਟ ਇਹ ਆ ਵੀ ਏ ਐਸ ਜਿਹੜਾ ਆਰਿਆ ਸਕੂਲ ਆ, ਜਿਹਨੂੰ ਆਰਿਆ ਸਕੂਲ ਕਹਿੰਦੇ ਨੇ, ਉੱਥੇ ਤੁਹਾਨੂੰ ਮਤਲਬ ਸਿਫਾਰਸ਼ ਨਾਲ ਬੱਚੇ ਸਾਡੇ ਉੱਥੇ ਭਰਤੀ ਹੋ ਰਹੇ ਨੇ, ਇੰਨਾ ਅੱਛੀ ਸਟਰੈਂਥ ਹੋ ਗਈ ਔਰ ਸਾਰੀਆਂ ਸਾਡੀਆਂ ਉੱਥੇ ਕਲਾਸਿਸ ਵਗੈਰਾ ਫੁੱਲ ਨੇ। ਫਿਰ ਗੱਲ ਕਰੀਏ ਮਾਡਰਨ ਸਕੂਲ ਦੀ, ਮਾਡਰਨ ਸਕੂਲ ਦੇਖੋ ਜੀ ਡੇ ਬਾਈ ਡੇ ਸਾਡੀ ਸਟਰੈਂਥ ਇਨਕਰੀਜ਼ ਹੋ ਰਹੀ ਆ। ਕੋਵਿਡ ਤੋਂ ਨਿਕਲੇ, ਸਟਰੈਂਥ ਡਾਊਨ ਹੋ ਗਈ ਸੀ, ਸਟਰੈਂਥ ਦੁਬਾਰਾ ਫਿਰ ਇੱਕੀ ਬਾਈ ਸੌ ਨੂੰ ਇਸ ਵਾਰ ਟੱਚ ਕਰ ਗਈ। ਪ੍ਰੋਫਿਟੇਬਿਲਿਟੀ ਦੀ ਗੱਲ ਕਰੀਏ ਤਾਂ ਬਹੁਤ ਹਾਈਅਰ ਹਾਈਐਸਟ ਐਵਰ ਪ੍ਰੋਫਿਟ ਵਿੱਚ ਉਹ ਆਊਗਾ। ਔਰ ਜਿਹੜਾ ਮੇਨ ਕੰਮ ਉੱਥੇ ਕੀਤਾ ਅਸੀਂ, ਬਾਸਕਟਬਾਲ ਗਰਾਊਂਡ ਬਣਾਇਆ, ਅਗੇਨ ਸਾਨੂੰ ਉੱਥੇ ਜਿਹੜੇ ਫੰਡਸ ਮੁਹੱਈਆ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਕਰਾਏ ਸੀਗੇ, ਉਹ ਇੱਕ ਮਿਨਿਸਟਰ ਬੁਲਾਏ ਸੀ ਅਸੀਂ, ਉਹਨਾਂ ਨੇ ਸਾਨੂੰ ਫੰਡਸ ਦਿੱਤੇ।
ਉੱਥੇ ਤਕਰੀਬਨ ਉਹ ਵੀ ਦਸ ਕੁ ਲੱਖ ਦਾ ਪ੍ਰੋਜੈਕਟ ਸੀਗਾ, ਬਾਰਾਂ ਲੱਖ ਉੱਥੇ ਟੋਟਲ ਲੱਗਿਆ। ਸਾਨੂੰ ਫੰਡ ਜਿਹੜਾ ਉੱਥੋਂ ਆਏ, ਤਾਂ ਉਹ ਅਲਟਰਾ ਮਾਡਰਨ ਜੇ ਕਹੀਏ ਆਪਾਂ ਉਹਨੂੰ ਵਰਲਡ ਲੈਵਲ ਦਾ ਬਣਾਇਆ ਸੀ ਬਾਸਕਟਬਾਲ ਗਰਾਊਂਡ। ਫਿਰ ਉਹ ਪੂਰੀ ਬਿਲਡਿੰਗ ਜੱਦੀ ਬਣੀ ਸੀ, ਤਕਰੀਬਨ ਸੱਤ ਸਾਲ ਪਹਿਲਾਂ, ਦਸ ਸਾਲ ਪਹਿਲਾਂ ਬਿਲਡਿੰਗ ਬਣੀ ਸੀ, ਉਹ ਪੇਂਟ ਨਹੀਂ ਹੋਈ ਸੀ। ਸਾਰਾ ਪੂਰਾ ਬਿਲਡਿੰਗ ਰੈਨੋਵੇਟ ਕਰਤੀ, ਪੂਰਾ ਬਿਲਡਿੰਗ ਪੇਂਟ ਕਰਤੀ। ਉਹਦੇ ਨਾਲ ਇੱਕ ਨਾ ਪ੍ਰੈਜੈਂਟੇਸ਼ਨ ਬੜੀ ਅੱਛੀ ਹੁੰਦੀ ਆ। ਆਫਿਸ ਵਗੈਰਾ ਵੀ ਸਾਰੇ ਰੈਨੋਵੇਟ ਕਰਤੇ ਸਾਰੇ। ਫਿਰ ਗੱਲ ਕਰੀਏ ਜਿਹੜਾ ਸਾਹਮਣੇ ਗਰਾਊਂਡ ਆ, ਉਹ ਗਰਾਊਂਡ ਦੇ ਵਿੱਚ ਤੇਤੀ ਲੱਖ ਰੁਪਏ ਦੀ ਗ੍ਰਾਂਟ, ਉਹ ਵੀ ਸਾਡੀ ਸਰਕਾਰ ਕਾਂਗਰਸ ਸਰਕਾਰ ਸੀ ਉਸ ਟਾਈਮ, ਤੇਤੀ ਲੱਖ ਰੁਪਏ ਦੀ ਗ੍ਰਾਂਟ ਸਾਡੇ ਕੋਲ ਆਈ। ਉਹ ਜਿਹੜਾ ਗਰਾਊਂਡ ਤਕਰੀਬਨ ਪੌਣੇ ਪੰਜ ਏਕੜ ਦਾ ਗਰਾਊਂਡ ਆ ਉਹ। ਇਹੋ ਜਿਹੇ ਗਰਾਊਂਡ ਲੋਕਾਂ ਬੜੇ ਸ਼ਹਿਰਾਂ ਦੇ ਵਾਸਤੇ ਤਾਂ ਸੁਪਨਾ ਹੀ ਰਹਿ ਗਿਆ ਗਰਾਊਂਡ ਇਹੋ ਜਿਹੇ। ਉਹ ਗਰਾਊਂਡ ਦੇ ਵਿੱਚ ਅਸੀਂ ਰੇਨ ਵਾਟਰ ਹਾਰਵੈਸਟ ਸਿਸਟਮ ਲਾਇਆ। ਉਹਦੇ ਨਾਲ ਤਿੰਨ ਵਾਟਰ ਦੇ ਵੈੱਲ ਬਣਾਏ ਨੇ ਅਸੀਂ, ਜਿਹੜੇ ਮਤਲਬ ਚਾਰਜ ਕਰਨ ਵਾਸਤੇ ਧਰਤੀ ਨੂੰ। ਇੱਕ ਜਿਹੜਾ ਸਾਡਾ ਸਵੀਮਿੰਗ ਪੂਲ ਦਾ ਪਾਣੀ ਨਿਕਲਦਾ ਸੀ ਅੱਗੇ, ਉੱਥੇ ਦਸ ਦਿਨ ਪਾਣੀ ਖੜ੍ਹਾ ਰਹਿੰਦਾ ਸੀਗਾ, ਉਹ ਹੋ ਗਿਆ। ਦੂਜੇ ਨੰਬਰ 'ਤੇ ਸਮੱਸਿਆ ਚੱਕੀ ਗਈ ਵਾਰਡ ਨੰਬਰ ਪੱਚੀ ਦੀ, ਵਾਰਡ ਨੰਬਰ ਛੱਬੀ ਦੀ। ਐਮ ਕੇ ਰੋਡ 'ਤੇ ਤੁਸੀਂ ਦੇਖਿਆ ਹੋਣਾ ਪ੍ਰੀਵੀਅਸ ਜਦੋਂ ਬਾਰਿਸ਼ ਹੁੰਦੀ ਸੀ ਤਾਂ ਪਾਣੀ ਐਮ ਕੇ ਰੋਡ 'ਤੇ ਵੀ ਖੜ੍ਹਾ ਹੁੰਦਾ ਸੀਗਾ। ਉਹ ਸਾਰਾ ਪਾਣੀ, ਉਹ ਤਿੰਨੇ ਦੋ ਵਾਰਡ ਪਲੱਸ ਉਹ ਰੋਡ ਦਾ ਪਾਣੀ ਸਾਰਾ ਜਿਹੜਾ ਆਰ ਐਸ ਸਕੂਲ ਦਾ ਗਰਾਊਂਡ ਹੈਗਾ ਸਾਹਮਣੇ ਆਪਣੇ, ਉਹ ਰੇਨ ਵਾਟਰ ਹਾਰਵੈਸਟ ਸਿਸਟਮ ਨਾਲ ਸੀ ਉਹ ਉਹ ਸਾਰਾ ਕੰਜ਼ਿਊਮ ਹੋ ਜਾਂਦਾ, ਦੁਬਾਰਾ ਰੀਚਾਰਜ ਹੋ ਜਾਂਦਾ। ਫਿਰ ਗੱਲ ਕਰੀਏ A S college of education ਦੀ, ਚੌਦਾਂ ਸਾਲਾਂ ਦਾ ਰਿਕਾਰਡ ਤੋੜਤਾ, ਸੌ ਬਟਾ ਸੌ, ਹੰਡਰਡ ਸੀਟਾਂ ਜਿਹੜੀਆਂ ਉੱਥੇ ਨੇ ਉਹ ਫਿਲ ਹੋ ਗਈਆਂ। ਉੱਥੇ ਅਸੀਂ ਜਿੰਨਾ ਮੈਕਸੀਮਮ ਕੰਮ ਕਰ ਸਕੇ ਉਹ ਕੀਤਾ। ਨੈਸ਼ਨਲ ਐਜੂਕੇਸ਼ਨ ਆਫ ਪਾਲਿਸੀ ਦੇ ਉੱਤੇ ਸੈਮੀਨਾਰ ਵੀ ਕਰਾਏ ਨੇ ਅਸੀਂ ਟਵੰਟੀ ਟਵੰਟੀ ਦੇ। ਇਹ ਥਰਡ ਵਾਰੀ ਸਾਡੀ ਜਿਹੜੀ ਐਜੂਕੇਸ਼ਨ ਪਾਲਿਸੀ ਨਵੀਂ ਬਣ ਕੇ ਆ ਰਹੀ ਆ। ਔਰ ਪ੍ਰੋਫਿਟੇਬਿਲਟੀ ਦੀ ਗੱਲ ਕਰੀਏ ਤਾਂ ਤਕਰੀਬਨ ਸੱਠ ਲੱਖ ਰੁਪਇਆ ਇਸ ਵਾਰ ਪ੍ਰੋਫਿਟ ਉੱਥੇ ਆਊਗਾ। ਐਮ ਜੀ ਸੀ ਐਸ ਸਕੂਲ ਦੀ ਗੱਲ ਕਰੀਏ, ਉਹ ਸਕੂਲ ਪੰਜ ਸੌ ਸਟਰੈਂਥ ਹੁੰਦੀ ਸੀ, ਅੱਜ ਦੀ ਡੇਟ 'ਚ ਸਾਢੇ ਅੱਠ ਸੌ ਦੇ ਕਰੀਬ ਸਟਰੈਂਥ ਹੈਗੀ ਆ ਉੱਥੇ। ਉਹ ਵੀ ਇੱਕ ਅਲਟਰਾ ਮਾਡਰਨ ਸਕੂਲ ਬਣ ਚੁੱਕਿਆ ਉੱਥੇ। ਤੁਸੀਂ ਜਾ ਕੇ ਦੇਖੋ, ਕਿਸੇ ਵੀ ਸਾਡੇ ਇੰਸਟੀਚਿਊਟ ਦੇ ਵਿੱਚ ਤੁਸੀਂ ਜਾ ਕੇ ਵਿਜ਼ਿਟ ਕਰੋ ਤਾਂ you feel the difference. ਅਤੇ ਸਪੋਰਟਸ ਦੀ ਗੱਲ ਕਰੀਏ ਤਾਂ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਸੈਂਕੜਿਆਂ ਦੇ ਕਰੀਬ ਅਸੀਂ ਜਿਹੜੇ ਹੈਗੇ ਨੇ ਮੈਡਲਸ ਲਿੱਤੇ ਨੇ, ਕਿਉਂਕਿ ਸਾਡੇ ਇੰਸਟਰਕਸ਼ਨ ਇਹੀ ਸੀ ਵੀ ਓਵਰਆਲ ਹੋਲਿਸਟਿਕ ਡਿਵੈਲਪਮੈਂਟ ਹੋਣੀ ਚਾਹੀਦੀ ਆ ਸਟੂਡੈਂਟਸ ਦੀ, ਔਰ ਪੇਰੈਂਟਸ ਨੂੰ ਪ੍ਰੋਪਰ ਗਾਈਡ ਹੋਣਾ ਚਾਹੀਦਾ, ਹਰੇਕ ਕੰਮ ਟਰਾਂਸਪੇਰੈਂਸੀ ਨਾਲ ਹੋਣਾ ਚਾਹੀਦਾ। ਜੇ ਆਪਾਂ ਗੱਲ ਕਰੀਏ A S group of institution ਦੀ, ਤਾਂ ਉਹ ਅਗੇਨ ਉਹਦੀ ਵੀ ਪਹਿਲੀ ਵਾਰ ਬਿਲਡਿੰਗ ਜੱਦੀ ਬਣੀ ਆ, ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਬਿਲਡਿੰਗ ਬਣੀ ਨੂੰ, ਪਹਿਲੀ ਵਾਰ ਉਹ ਪੇਂਟ ਹੋਈ ਆ। ਤਾਂ ਹੁਣ ਤੁਸੀਂ ਜਾ ਕੇ ਦੇਖੋਗੇ ਤਾਂ ਬੰਦੇ ਦਾ ਮਨ ਖੁਸ਼ ਹੋ ਜਾਂਦਾ ਦੇਖ ਕੇ ਉਹ ਜਿਹੜੀ ਬਿਲਡਿੰਗ ਪੇਂਟ ਕੀਤੀ ਆ, ਆਫਿਸ ਰੈਨੋਵੇਟ ਕਰਤਾ। ਸਟਰੈਂਥ ਦੀ ਗੱਲ ਕਰੀਏ, ਸਟਰੈਂਥ ਫੁੱਲ ਅੱਜ ਜੇ ਗੱਲ ਕਰੀਏ ਉੱਥੇ। ਫਿਰ ਵੂਮਨ ਕਾਲਜ ਦੀ ਗੱਲ ਕਰੀਏ, A S college of women ਜਿਹੜਾ ਹੈਗਾ, ਜਦੋਂ ਪਹਿਲੀ ਵਾਰ ਮੀਟਿੰਗ ਹੋਈ ਦੋ ਹਜ਼ਾਰ ਇੱਕੀ ਦੇ ਵਿੱਚ, ਸਾਨੂੰ ਸਾਡੇ ਓਪੋਜੀਸ਼ਨ ਵਾਲੇ ਜਿਹੜੇ ਸਾਡੇ ਬੰਦੇ ਮੈਂਬਰ ਸੀ, ਸਾਡੇ ਭਰਾ ਹੀ ਨੇ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ, ਤੂੰ ਸ਼ਮਿੰਦਰ ਉਹ ਸ਼ਟ ਡਾਊਨ ਕਰੇਗਾ, ਬੰਦ ਕਰੇਗਾ ਉਸ ਚੀਜ਼ ਨੂੰ।
ਦੋ ਇੰਸਟੀਚਿਊਟ ਤੁਸੀਂ ਬੰਦ ਕਰੋਗੇ, ਕਿਉਂਕਿ ਉਹਨਾਂ ਨੂੰ ਉਹਨਾਂ ਕੋਲ ਹੈ ਨਹੀਂ ਸੀਗਾ। ਸਾਡਾ ਰੋਡ ਮੈਪ ਬਣਿਆ ਸੀਗਾ, ਅਸੀਂ ਉਹ ਕੰਮ ਕੀਤਾ ਅਤੇ ਅੱਜ ਪੋਜੀਸ਼ਨ ਇਹ ਆ ਵੀ ਅੱਸੀ ਲੱਖ ਤੋਂ ਘਾਟਾ ਉੱਥੇ ਸਿਰਫ ਅਤੇ ਸਿਰਫ ਬਾਈ ਲੱਖ ਰੁਪਏ ਘਾਟਾ ਰਹਿ ਗਿਆ। ਜਿਹੜੇ ਹਾਰਡ ਸਟੈਪ ਲੈਣੇ ਸੀਗੇ ਉਹ ਲਿੱਤੇ, ਜੋ ਚੀਜ਼ਾਂ ਚੇਂਜ ਕਰਨੀਆਂ ਸੀਗੀਆਂ, ਜਿੱਥੇ ਜਿਹੜੇ ਫਿਕਸ ਐਕਸਪੈਂਸਸ ਸੀ ਉਹਨਾਂ ਨੂੰ ਘਟਾਇਆ, ਜਿਵੇਂ ਕਿ ਸੋਲਰ ਸਿਸਟਮ ਲਾਤਾ ਪੱਚੀ ਕਿਲੋ ਵਾਟ ਦਾ। ਅਗੇਨ ਸਾਡੇ ਗੁਰਕੀਰਤ ਸਿੰਘ ਕੋਟਲੀ ਤੋਂ ਲੈ ਕੇ ਅਸੀਂ ਫੰਡਸ ਤਾਂ ਕਰਵਾਏ, ਜਿੱਥੋਂ ਵੀ ਸਰਕਾਰ ਤੋਂ ਸਾਡੇ ਫੰਡ ਲੈਣੇ ਸੀ ਅਸੀਂ ਕੀਤੇ। ਔਰ ਜਿਹੜਾ ਕਾਨਫਰੰਸ ਹਾਲ ਹੈ, ਯੂ ਤੁਸੀਂ ਜਾਓ, just just give a visit ਅਤੇ ਉੱਥੇ ਜਾ ਕੇ ਦੇਖੋ ਤੁਸੀਂ, ਉਹ ਹਾਲ ਨੂੰ ਅਸੀਂ ਤਕਰੀਬਨ ਵੀਹ ਟਨ ਦੇ ਏਸੀ ਲਾ ਕੇ ਰੈਨੋਵੇਟ ਕਰਤਾ ਅਤੇ ਬਹੁਤ ਅੱਛਾ ਮਤਲਬ ਮਾਡਰਨ ਉਹਨੂੰ ਹਾਲ ਬਣਾਇਆ। ਫਿਰ ਗੱਲ ਕਰੀਏ ਜਿਹੜਾ ਕੋਐਡ ਕਾਲਜ, ਜਿਹਨੂੰ ਕਾਲਜ ਆਫ ਬੋਆਇਜ਼ ਕਹਿੰਦੇ ਆਪਾਂ, ਉੱਥੇ ਜੇ ਗੱਲ ਕਰੀਏ ਜਿਹੜਾ ਗਾਰਡਨ ਹੈਗਾ, ਜਿਹੜਾ ਉੱਥੇ ਗਰਾਊਂਡ ਹੈਗਾ, ਉਹ ਪੂਰਾ ਲਸ਼ ਗਰੀਨ ਬਣਾ ਤਾ, ਪਾਣੀ ਵਾਟਰ ਸਿਸਟਮ ਉੱਥੇ ਠੀਕ ਕਰਤਾ। ਅਤੇ ਬੈਡਮਿੰਟਨ ਕੋਰਟ ਦੇਖਿਆ ਜਾਵੇ ਤਾਂ ਪਹਿਲੀ ਯੂਨੀਵਰਸਿਟੀ ਤੋਂ ਬਾਅਦ 'ਚ ਪਹਿਲਾ ਕਾਲਜ ਇਹ ਹੋਊਗਾ ਜਿੱਥੇ ਵੁਡਨ ਕੋਰਟ ਬਣਾਇਆ ਆਪਾਂ ਨੇ ਵੁਡਨ ਫਲੋਰ ਲਾ ਕੇ। ਇਸੇ ਤਰ੍ਹਾਂ ਉੱਥੇ ਵੀ ਆਪਾਂ ਇਲੈਕਟ੍ਰੀਸਿਟੀ ਦੇ ਬਿੱਲ ਘਟਾਏ ਨੇ, ਦਸ ਕਿਲੋ ਵਾਟ ਦਾ ਸੋਲਰ ਪਲਾਂਟ ਸਿਸਟਮ ਲਾਇਆ, ਉਹ ਵੀ ਐਮ ਪੀ ਸਰਦਾਰ ਗੁ- ਗੁਰਜੀਤ ਸਿੰਘ ਔਜਲਾ ਸਾਹਿਬ ਸਾਡੇ ਕੋਲ ਆਏ ਫੰਕਸ਼ਨ 'ਤੇ ਬੁਲਾਇਆ, ਉਹਨਾਂ ਨੇ ਫੰਡਸ ਦਿੱਤੇ। ਇਸੇ ਤਰ੍ਹਾਂ ਉੱਥੇ ਜਿਹੜਾ ਇੰਟਰ ਜ਼ੋਨਲ ਯੂਥ ਫੈਸਟੀਵਲ ਸੀਗਾ, ਜਿੱਥੇ ਡੇਢ ਸੌ ਕਾਲਜ ਆ ਕੇ ਉੱਥੇ ਸਾਡੇ ਉਸ ਕਾਲਜ ਦੇ ਵਿੱਚ ਆਏ, ਤਾਂ ਸਾਡੇ ਕਾਲਜ ਦੀ ਐਡਵਰਟੀਜ਼ਮੈਂਟ ਵੀ ਹੋਈ, ਪਲੱਸ ਜਿਹੜੀ ਸਾਡੇ ਆਲੇ ਦੁਆਲੇ ਫੇਮ ਵਧਿਆ ਸਾਡੇ ਕਾਲਜ ਦਾ। ਉਹਦੇ ਨਾਲ ਰਿਜ਼ਲਟ ਇਹ ਹੋਇਆ ਵੀ ਸਾਡੇ ਸਾਰੇ ਇੰਸਟੀਚਿਊਟ ਦੇ ਵਿੱਚ ਜਿਹੜਾ ਸਟਰੈਂਥ ਵਧੀ। ਔਰ ਬੜੇ ਫਕਰ ਦੀ ਗੱਲ ਆ ਤੁਹਾਡੇ ਲਈ ਵੀ, ਸਾਡੇ ਸ਼ਹਿਰ ਵਾਸੀਆਂ ਲਈ ਵੀ, ਔਰ ਸਾਡੇ ਵੋਟਰਾਂ ਵੀ ਬਹੁਤ ਫਕਰ ਦੀ ਗੱਲ ਆ ਵੀ ਜਿਹੜੀ ਇਹ ਇੱਕ ਸੌ ਵੀਹ ਸਾਲ ਪੁਰਾਣੀ ਧਰੋਹਰ ਹੈ, ਅੱਜ ਪ੍ਰੋਫਿਟੇਬਲ ਵਿੱਚ ਆ ਗਈ, ਪ੍ਰੋਫਿਟ ਦੇ ਵਿੱਚ ਆ ਗਈ। ਔਰ ਜਿਹਨੂੰ ਕਹਿੰਦੇ ਡੀਰੇਲ ਹੋਇਆ ਹੈ ਕੰਮ ਦੁਬਾਰਾ ਟਰੈਕ 'ਤੇ ਆ ਗਿਆ। ਹੁਣ ਸਿਰਫ ਤੁਹਾਡੀ ਦੁਬਾਰਾ ਸਾਥ ਦੀ ਲੋੜ ਆ। ਜਿਹੜਾ ਸਾਡਾ ਵਿਜ਼ਨਰੀ ਪੈਨਲ, ਸਾਡੇ ਸੋਲਾਂ ਮੈਂਬਰ ਸਾਡੇ ਖੜ੍ਹੇ ਨੇ, ਮੈਂ ਰਿਕੁਐਸਟ ਕਰਦਾ ਕਿ ਉਹ ਸਾਰੇ ਮੈਂਬਰਾਂ ਨੂੰ ਮੈਕਸੀਮਮ ਸਾਡੇ ਵੋਟਾਂ ਪਾ ਕੇ ਸਾਨੂੰ ਸਪੋਰਟ ਕਰੋ, ਤਾਂ ਜੋ ਅਸੀਂ ਸਾਡੇ ਰਹਿੰਦੇ ਕੰਮ ਨੇ ਜਾਂ ਹੋਰ ਸਾਡੀਆਂ ਪਲਾਨਿੰਗਾਂ ਹੈਗੀਆਂ ਨੇ, ਉਹ ਅਸੀਂ ਤੁਹਾਨੂੰ ਅਸੀਂ ਕਰ ਸਕੀਏ।
ਜਿਵੇਂ ਕਿ ਸਰ ਨੇ ਸਾਰਾ ਆਪਣਾ ਸਿਸਟਮ ਦੱਸਿਆ ਪਿਛਲੇ ਸਾਢੇ ਤਿੰਨ ਸਾਲਾਂ ਦਾ, ਜੋ ਉਹਨਾਂ ਦੀਆਂ ਅਚੀਵਮੈਂਟਾਂ ਸੀ, ਜੋ ਉਹਨਾਂ ਨੇ ਕੰਮ ਕੀਤਾ, ਉਹਨੂੰ ਬਿਲਕੁਲ ਸਮਰਾਈਜ਼ ਕਰਕੇ ਟਰਾਂਸਪੇਰੈਂਸੀ ਨਾਲ ਉਹਨਾਂ ਨੇ ਦੱਸਿਆ ਵਾ। ਸਰ, ਆਪਾਂ ਦੇਖਿਆ ਕਿ ਸਮਾਂ ਲੰਘਿਆ, ਕੋਵਿਡ ਦਾ ਟਫ ਟਾਈਮ ਸਾਰਿਆਂ ਨੇ ਦੇਖਿਆ, ਚਲੋ ਉਹ 'ਚੋਂ ਜੂਝ ਕੇ ਬਾਹਰ ਆਏ, ਚੀਜ਼ਾਂ ਲਾਸ ਤੋਂ ਪ੍ਰੋਫਿਟ ਦੇ ਵਿੱਚ ਆਈਆਂ। ਤਾਂ ਸਰ, ਹੁਣ ਜੇਕਰ ਵੋਟਰਸ ਬਲੈਸਿੰਗ ਬਣਾ ਕੇ ਰੱਖਦੇ ਨੇ, ਤੁਹਾਡੇ ਪੈਨਲ ਦੇ ਉੱਤੇ ਫੇਥ ਰੱਖਦੇ ਨੇ, ਤਾਂ ਸਰ ਨੈਕਸਟ ਟੈਨਿਓਰ ਦੇ ਲਈ ਨੈਕਸਟ ਟੈਨਿਓਰ ਦੇ ਲਈ ਕੀ ਡਿਵੈਲਪਮੈਂਟ ਦਾ ਸਟਰਕਚਰ ਆ ਸਰ? ਕਿਉਂਕਿ ਜਿਹੜੇ ਏਐਸ ਦੀ ਆਪਣੀ ਲੈਗੇਸੀ ਹੈ ਸਰ, ਬੜੀ ਹਾਈ ਹੈ, ਤਾਂ ਕੀ ਇਹਨੂੰ ਬਰਕਰਾਰ ਪਲੱਸ ਹੋਰ ਉੱਚਾ ਚੱਕਣ ਦੇ ਲਈ ਕੋਈ ਇਹੋ ਜਿਹਾ ਗੇਮ ਪਲਾਨ ਜਾਂ ਕੁਛ ਇੱਦਾਂ ਦੇ ਪਲਾਨਸ ਇੰਪਲੀਮੈਂਟ ਕਰਨ ਦਾ ਹੈ ਸਰ ਵਿਜ਼ਨ?
ਸਰ, ਹੁਣ ਫਿਊਚਰਿਸਟਿਕ ਸੋਚ ਰੱਖ ਕੇ ਹੀ ਚੱਲਣਾ ਪੈਂਦਾ। ਸਾਡੇ ਨਾਲ ਜਿਹੜੀ ਟੀਮ ਸਾਡੀ ਸੀਗੀ ਪਿੱਛੇ, ਬੜੀ ਐਡਵਾਂਸ ਟੀਮ ਸੀਗੀ, ਯੰਗ ਵੀ ਸੀਗੀ, ਸਾਡੇ ਨਾਲ ਮਿਕਸ ਸਾਡਾ ਸੀਗਾ ਸਿਸਟਮ ਸਾਰਾ। ਅਤੇ ਮੈਂਬਰਾਂ ਨੇ ਡਿਸਕਸ ਕੀਤਾ ਵੀ ਹੁਣ ਅਸੀਂ ਜਿਹੜਾ ਹੈਗਾ ਘਾਟੇ ਤੋਂ ਬਾਹਰ ਨਿਕਲੇ, ਹੁਣ ਅਸੀਂ ਪਲਾਨ ਕਰਨਾ ਕੀ ਹੈ। ਪਹਿਲੇ ਨੰਬਰ 'ਤੇ ਯੂਨੀਵਰਸਿਟੀ ਦੀ ਸਾਡੀ ਤਿਆਰੀ ਆ, ਅਸੀਂ ਸੌ ਪਰਸੈਂਟ ਯੂਨੀਵਰਸਿਟੀ ਲੈ ਕੇ ਆਵਾਂਗੇ ਔਰ ਨਰਸਿੰਗ ਕਾਲਜ Law college, B P Ed college, ਸਾਡੇ ਦਸ ਪੰਦਰਾਂ ਬੱਚੇ ਸਾਡੇ ਕਾਲਜ ਤੋਂ ਇੱਥੋਂ ਜਾਂਦੇ ਨੇ ਪੜ੍ਹ ਕੇ, ਬੀ ਪੀ ਐਡ ਕਰਨ ਵਾਸਤੇ ਬਾਹਰ ਜਾਂਦੇ ਨੇ, ਤਾਂ ਕਿ ਸਾਡੀ ਸਪੋਰਟਸ ਜਿਹੜੇ ਹੈਗੇ ਨੇ ਉਹਦੇ ਲਈ ਨਵਾਂ ਅੱਗੇ ਟੀਚਰਸ ਬਣ ਸਕਣ। ਯੂ ਪੀ ਐਸ ਸੀ ਦੀ ਕੋਚਿੰਗ ਦੀ ਤਿਆਰੀ, ਜਿਹੜੇ ਬੱਚੇ ਸਾਡੇ ਜਾਂਦੇ ਨੇ ਬਾਹਰ, ਚੰਡੀਗੜ੍ਹ ਜਾਂਦੇ ਨੇ, ਪਟਿਆਲੇ ਜਾਂਦੇ ਨੇ, ਲੁਧਿਆਣੇ ਜਾਂਦੇ ਨੇ, ਉਸ ਚੀਜ਼ ਨੂੰ ਅਸੀਂ ਰੋਕਾਂਗੇ। ਹੁਣ ਸਾਡੀ ਸਟਰੈਂਥ ਦੇਖਿਆ ਜਾਵੇ, ਤਕਰੀਬਨ ਸਟਰੈਂਥ ਸਾਡੀ ਨੌ ਹਜ਼ਾਰ ਨੂੰ ਟੱਚ ਕਰ ਚੁੱਕੀ ਟੋਟਲ। ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜਾ ਅੱਜ ਤੱਕ ਕਦੇ ਕਿਸੇ ਨੇ ਸੋਚਿਆ ਨਹੀਂ ਹੈਗਾ, ਉਹ ਸਾਡੀ ਟੀਮ ਨੇ ਸੋਚਿਆ ਹੈ ਵੀ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਵਾਂਗੇ, ਤਾਂ ਜੋ ਰੁਜ਼ਗਾਰ ਜਿਹੜਾ ਸਾਡਾ ਬਾਹਰ ਜਾਂਦਾ ਉਹ ਇੱਥੇ ਰਹੇ, ਔਰ ਜਿਹੜੇ ਸਾਡੇ ਸ਼ਹਿਰ ਦੇ ਬੱਚੇ ਜਦੋਂ ਪੜ੍ਹ ਕੇ ਸਕਿੱਲਡ ਜਿਹੜੇ ਹੈਗੇ ਨੇ, ਸਕਿੱਲਡ ਹੋਣ, ਫੋਰਨ ਜਾ ਕੇ ਬੱਚੇ ਬਾਹਰ ਕੰਮ ਕਰਦੇ ਨੇ, ਤਾਂ ਇੱਥੇ ਕੰਮ ਅਸੀਂ ਕਿਉਂ ਨਾ ਕੀਤਾ ਜਾਵੇ। ਇਹ ਚੀਜ਼ ਸੋਚੀ ਅਸੀਂ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਈਏ ਔਰ ਯੂ ਪੀ ਐਸ ਸੀ ਦੀ ਤਿਆਰੀ ਕਰਨ ਵਾਸਤੇ ਕੋਚਿੰਗ ਸੈਂਟਰ ਬਣਾਈਏ। ਔਰ ਬੜੀ ਗੱਲ ਹੈ ਵੀ ਅਸੀਂ ਯੂਨੀਵਰਸਿਟੀ ਡੈਫੀਨੇਟ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਨਾਲ ਅਸੀਂ ਇੱਕ ਨੈਸ਼ਨਲ ਫਲੈਗ ਲਾਉਣਾ, ਉਹ ਸਾਡੀ ਟੀਮ ਦਾ ਇੱਕ ਸੁਪਨਾ। ਅਤੇ ਇੰਨਾ ਕੁਛ ਕਹਿੰਦਾ ਹੈ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਰਿਕੁਐਸਟ ਕਰਦਾ ਸਾਰੇ ਵੋਟਰਸ ਨੂੰ, ਏ ਵੀ ਏਟੀਨ ਨਿਊਜ਼ ਨੂੰ, ਅਤੇ ਜਿਹੜੇ ਸਾਡੇ ਟੋਟਲ ਸੋਲਾਂ ਮੈਂਬਰ ਖੜ੍ਹੇ ਨੇ ਇਹ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ, ਸੋਲਾਂ ਮੈਂਬਰਾਂ ਨੂੰ ਸਾਡੇ ਨੂੰ ਮੈਕਸੀਮਮ ਵੋਟ ਕਾਸਟ ਕਰਕੇ ਸਾਨੂੰ ਦੁਬਾਰਾ ਫੇਰ ਲਿਆਓ, ਤਾਂ ਅਸੀਂ ਤਾਂ ਕਿ ਹੋਰ ਸਮੂਥ ਜਿਹੜਾ ਕੰਮ ਹੈਗਾ ਉਹਨੂੰ ਕਰ ਸਕੀਏ। Thank you so much.
ਜਿਵੇਂ ਕਿ ਸਰ ਨੇ ਆਪਣਾ ਟੋਟਲੀ ਸਟਰਕਚਰ ਦੱਸਿਆ ਹੋਇਆ ਜੀ ਉਹਨਾਂ ਦਾ, ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਪ੍ਰੈਜ਼ੀਡੈਂਟ ਰਹੇ ਨੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ। ਇਸ ਵਾਰੀ ਵੀ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ ਵੱਲੋਂ ਬੱਤੀ ਉਹਨਾਂ ਦਾ ਸੀਰੀਅਲ ਨੰਬਰ ਹੈ ਜੀ, ਤੇ ਆਪਾਂ ਸਾਰਿਆਂ ਨੂੰ ਪਤਾ ਇੱਕ ਸਤੰਬਰ ਨੂੰ ਇਲੈਕਸ਼ਨ ਹੋਣ ਜਾ ਰਿਹਾ। ਸਰ, ਸ਼ਾਰਟ ਐਂਡ ਬਰੀਫ ਦੇ ਵਿੱਚ ਵੋਟਰਸ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਸਰ, ਵੋਟਰਸ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਵੀ ਜਿਵੇਂ ਤੁਸੀਂ ਪਹਿਲਾਂ ਟਰਸਟ ਕੀਤਾ, ਇਸੇ ਤਰ੍ਹਾਂ ਸਾਡੇ ਟਰਸਟ ਫੇਰ ਕਰੋ। ਸਾਰੇ ਬੰਦੇ ਸਾਡੇ ਜਿਹੜੇ ਬਹੁਤ ਅੱਛੇ ਘਰਾਣੇ ਤੋਂ ਨੇ, ਬਹੁਤ ਇਮਾਨਦਾਰ ਬੰਦੇ ਨੇ। ਕਿਸੇ ਨੂੰ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਕਿਸੇ ਨੇ ਕੋਈ ਗਲਤ ਕੰਮ ਨਹੀਂ ਕੀਤਾ। ਜਿੱਥੇ ਸਟੈਪ ਅਸੀਂ ਲਿੱਤੇ ਨੇ, ਹਾਰਡ ਸਟੈਪ ਲਿੱਤੇ ਨੇ, ਔਰ ਉਹ ਕੋਈ ਲੈ ਨਹੀਂ ਸਕਦਾ ਸੀਗਾ। ਅਸੀਂ ਬਿਲਕੁਲ ਅੱਗੇ ਫਿਊਚਰ 'ਚ ਵੀ ਇਸੇ ਤਰ੍ਹਾਂ ਕੰਮ ਕਰਾਂਗੇ, ਪੂਰੀ ਡੈਡੀਕੇਸ਼ਨ ਆ। ਔਰ ਜਿਹੜੀ ਪਹਿਲੇ ਦਿਨ ਤੋਂ ਅਸੀਂ ਮੀਟਿੰਗ ਕਰਕੇ ਇਹ ਕਿਹਾ ਸੀਗਾ ਐਡਮਿਨਿਸਟ੍ਰੇਸ਼ਨ ਨੂੰ, ਤੁਸੀਂ ਐਡਮਿਨਿਸਟ੍ਰੇਸ਼ਨ ਕਰਨੀ ਆ, ਅਸੀਂ ਸਿਰਫ ਮੈਨੇਜਮੈਂਟ ਕਰਨੀ ਆ। ਅਸੀਂ ਮੈਨੇਜਮੈਂਟ ਹੀ ਕੀਤੀ ਆ, ਕੋਈ ਐਡਮਿਨਿਸਟ੍ਰੇਸ਼ਨ ਨਹੀਂ ਕੀਤੀ। ਪ੍ਰਿੰਸੀਪਲਸ ਕੋਲ ਪੂਰੀਆਂ ਪਾਵਰਾਂ ਸੀਗੀਆਂ, ਉਹਨਾਂ ਨੇ ਸਾਰਿਆਂ ਨੇ ਜੋ ਜੋ ਉਹਨਾਂ ਨੂੰ ਰਿਕੁਆਇਰਮੈਂਟ ਸੀ ਉਹ ਅਸੀਂ ਕੀਤੀ। ਤਾਂ ਮੈਂ ਵੋਟਰਸ ਨੂੰ ਫਿਰ ਰਿਕੁਐਸਟ ਕਰਦਾ ਇੱਕ ਵਾਰੀ ਵੀ ਸਾਡਾ ਜਿਹੜਾ ਪੈਨਲ ਆ ਉਹਨੂੰ ਮੈਕਸੀਮਮ ਵੋਟਾਂ ਪਾ ਕੇ ਸਾਡੇ ਮੈਕਸ ਪੈਨਲ ਨੂੰ ਮੈਕਸੀਮਮ ਸਪੋਰਟ 'ਤੇ ਲਿਆਓ। Thank you so much.
Thank you very much ਜੀ। ਤੁਸੀਂ ਸੁਣ ਰਹੇ ਸੀ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ ਦੇ ਸ਼ਮਿੰਦਰ ਸਿੰਘ ਮਿੰਟੂ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਬੱਤੀ ਹੈ। ਜੇਕਰ ਉਹਨਾਂ ਦੀ ਅਚੀਵਮੈਂਟ ਆ ਪਲੱਸ ਫਿਊਚਰਿਸਟਿਕ ਪਲਾਨ ਤੁਹਾਨੂੰ ਲੱਗਦੇ ਨੇ ਕਿ ਫੇਰ ਦੁਬਾਰਾ ਧਰਾਤਲ ਦੇ ਉੱਤੇ ਖਰੇ ਉਤਰਨਗੇ, ਤਾਂ ਵੋਟ ਤੁਹਾਡੀ, ਅਧਿਕਾਰ ਤੁਹਾਡਾ, ਵੋਟ ਫੋਰ ਬੈਸਟ ਕਰੋ। ਏ ਵੀ ਅਠਾਰਾਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ। Thank you ਜੀ, thank you very much, thank you sir.
Thank you sir, thank you.